ਡਾ.ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਸੁਪਨਿਆਂ ਦਾ ਘਰ ਦੇ ਬਾਨੀ ਸ.ਗੁਰਪ੍ਰੀਤ ਸਿੰਘ ਦਾ ਗਿਆਰ੍ਹਵਾਂ ਅਧਿਆਇ, ਬਾਰ੍ਹਵਾਂ ਭਾਗ, ਸੁਪਨਿਆਂ ਦੇ ਘਰ ਵਿੱਚ ਰਹਿਣ ਵਾਲੇ ਪੀੜਤ ਰੋਗੀ। ਸੁਰਿੰਦਰ ਕੁਮਾਰ ਛਿੰਦਾ ਦਿਮਾਗੀ ਤੌਰ ਤੇ ਪਰੇਸ਼ਾਨ। ਸੁਰਿੰਦਰ ਕੁਮਾਰ ਛਿੰਦਾ ਬਹੁਤ ਤੀਖਣ ਬੁੱਧੀ ਵਾਲਾ ਹੁਸ਼ਿਆਰ ਮੁੰਡਾ ਸੀ। ਕਿਸੇ ਨਾਲ ਫਾਲਤੂ ਗੱਲਬਾਤ ਨਹੀਂ ਕਰਦਾ ਸੀ, ਬਸ ਆਪਣੀ ਪੜ੍ਹਾਈ ਵਿੱਚ ਹੀ ਰੁੱਝਿਆ ਰਹਿੰਦਾ ਸੀ। ਇਸ ਨੇ ਪੀ ਸੀ ਐਸ ਦੇ ਪੇਪਰ ਵੀ ਦਿੱਤੇ ਸਨ, ਪਰ ਸਿਲੈਕਟ ਨਹੀਂ ਹੋ ਸਕਿਆ। ਇਸ ਨੇ ਭਿਕਸ਼ੂਆਂ ਬਾਰੇ ਕਿਤਾਬ ਵੀ ਲਿਖੀ। ਇਸ ਨੇ ਪੀ ਐਚ ਡੀ ਕਰਨ ਲਈ ਸਿਨੋਪਸਿਸ ਵੀ ਯੂਨੀਵਰਸਿਟੀ ਵਿੱਚ ਜਮ੍ਹਾਂ ਕਰਵਾਏ ਸਨ ਤੇ ਇਹ ਪੰਜਾਬ ਯੂਨੀਵਰਸਿਟੀ ਵਿੱਚ ਪੜ੍ਹਦਾ ਸੀ। ਇਸ ਦਾ ਆਪਣੀ ਮਾਂ ਨਾਲ ਬਹੁਤ ਪਿਆਰ ਸੀ। ਇਸ ਦੀ ਮਾਂ ਅਚਾਨਕ ਰੱਬ ਨੂੰ ਪਿਆਰੀ ਹੋ ਗਈ। ਇਹ ਮਾਂ ਦਾ ਵਿਛੋੜਾ ਸਹਿ ਨਾ ਸਕਿਆ ਤੇ ਡਿਪਰੈਸ਼ਨ ਵਿੱਚ ਚਲਾ ਗਿਆ। ਹੋਸਟਲ ਛੱਡ ਕੇ ਆਪਣੇ ਘਰ ਆ ਗਿਆ ਤੇ ਆਪਣੇ ਆਪ ਨੂੰ ਘਰ ਵਿੱਚ ਹੀ ਬੰਦ ਕਰ ਲਿਆ। ਤਿੰਨ ਸਾਲ ਇਹ ਜ਼ਿਆਦਾਤਰ ਘਰ ਦੇ ਅੰਦਰ ਹੀ ਰਿਹਾ। ਇਸ ਦੀ ਦਾੜ੍ਹੀ ਤੇ ਕੇਸਾਂ ਦੀਆਂ ਜਟਾਂ ਬਣ ਚੁੱਕੀਆਂ ਸਨ। ਇਸ ਦਾ ਪਿਤਾ ਇਸ ਨੂੰ ਖਾਣ ਪੀਣ ਦਾ ਸਮਾਨ ਦੇ ਜਾਂਦਾ ਤੇ ਪੈਸੇ ਵੀ ਰੱਖ ਜਾਂਦਾ। ਆਪਣੇ ਪਿਤਾ ਨੂੰ ਵੀ ਇਹ ਉੱਚੀ ਉੱਚੀ ਉਲਟਾ ਸਿੱਧਾ ਬੋਲਦਾ ਰਹਿੰਦਾ। ਕਿਸੇ ਨੇ ਇਸ ਦੀ ਵੀਡੀਓ ਬਣਾ ਕੇ ਸ.ਗੁਰਪ੍ਰੀਤ ਸਿੰਘ ਨੂੰ ਸੁਪਨਿਆਂ ਦੇ ਘਰ ਭੇਜੀ। ਇੱਕ ਦਿਨ ਉਹ ਆਪਣੀ ਟੀਮ ਨਾਲ ਇਸ ਮੁੰਡੇ ਨੂੰ ਲੈਣ ਤਲਵੰਡੀ ਭਾਈ ਕੀ ਪਹੁੰਚੇ। ਜਦੋਂ ਸ.ਗੁਰਪ੍ਰੀਤ ਸਿੰਘ, ਸਰਦਾਰ ਸਤਨਾਮ ਸਿੰਘ ਤੇ ਕੁਝ ਹੋਰ ਮੈਂਬਰ ਇਸ ਦੇ ਘਰ ਪਹੁੰਚੇ ਤਾਂ ਇਹ ਉਹਨਾਂ ਨਾਲ ਔਖਾ ਹੋਣ ਲੱਗ ਪਿਆ ਤੇ ਉੱਚੀ ਉੱਚੀ ਬੋਲਣ ਲੱਗ ਪਿਆ, ਜਾਓ ਮੇਰੇ ਘਰੋਂ ਬਾਹਰ ਨਿਕਲੋ, ਇਹ ਦੁਨੀਆ ਠੱਗਾਂ ਦੀ ਹੈ, ਇਹ ਲੋਕ ਮੇਰੇ ਨਾਲ ਨਹੀਂ ਚੱਲੇ, ਇਸ ਲਈ ਮੈਂ ਇਹਨਾਂ ਤੋਂ ਅਲੱਗ ਹੋ ਕੇ ਰਹਿਣ ਲੱਗ ਪਿਆ। ਇੱਥੋਂ ਤੱਕ ਇਸ ਨੇ ਸ.ਗੁਰਪ੍ਰੀਤ ਸਿੰਘ ਨੂੰ ਧੱਕਾ ਵੀ ਮਾਰਿਆ। ਉਹਨਾਂ ਨੇ ਬੜੀ ਮੁਸ਼ਕਲ ਨਾਲ ਇਸ ਨੂੰ ਕਾਬੂ ਕੀਤਾ ਤੇ ਬਿਠਾਇਆ। ਇਹ ਫਿਰ ਉਹਨਾਂ ਨਾਲ ਬੜੀਆਂ ਡੂੰਘੀਆਂ ਗੱਲਾਂ ਕਰਨ ਲੱਗ ਪਿਆ। ਇਸ ਦੇ ਕਮਰੇ ਵਿੱਚ ਪਨੀਰ, ਮੱਖਣ, ਸਬਜ਼ੀਆਂ ਸਭ ਪਈਆਂ ਸਨ। ਪੰਜ ਸੌ ਦੇ ਨੋਟ ਖਿਲਰੇ ਪਏ ਸਨ, ਸੌ ਸੌ ਦੇ ਨੋਟ ਵੀ ਸੁੱਟੇ ਹੋਏ ਸਨ। ਬਾਪ ਜਦੋਂ ਡਰਿਆ ਡਰਿਆ ਉੱਥੇ ਆਇਆ ਤਾਂ ਉਹ ਆਪਣੇ ਬਾਪ ਨੂੰ ਗੁੱਸੇ ਨਾਲ ਚੀਕ ਕੇ ਉੱਚੀ ਉੱਚੀ ਬੋਲਣ ਲੱਗ ਪਿਆ। ਇਸ ਨੂੰ ਬੜੀ ਮੁਸ਼ਕਲ ਨਾਲ ਕਾਬੂ ਕਰਕੇ ਗੱਡੀ ਵਿੱਚ ਬਿਠਾਇਆ ਗਿਆ। ਸੁਪਨਿਆਂ ਦੇ ਘਰ ਲਿਜਾ ਕੇ ਇਸ ਦਾ ਇਸ਼ਨਾਨ ਕਰਵਾਇਆ ਗਿਆ। ਕੇਸਾਂ ਦੀਆਂ ਬਣੀਆਂ ਜਟਾਵਾਂ ਕੱਟੀਆਂ ਗਈਆਂ। ਦੋ ਦਿਨਾਂ ਬਾਅਦ ਹੀ ਇਹ ਨੌਜਵਾਨ ਇੰਨਾ ਖੂਬਸੂਰਤ ਲੱਗਣ ਲੱਗ ਪਿਆ ਕਿ ਪਛਾਣਿਆ ਹੀ ਨਹੀਂ ਜਾਂਦਾ ਸੀ ਕਿ ਇਹ ਉਹੀ ਸੁਰਿੰਦਰ ਕੁਮਾਰ ਛਿੰਦਾ ਹੈ ਜਿਸ ਨੂੰ ਦੋ ਦਿਨ ਪਹਿਲਾਂ ਇੱਥੇ ਲਿਆਂਦਾ ਗਿਆ ਸੀ। ਠੀਕ ਹੋ ਕੇ ਇਹ ਫੇਰ ਯੂਨੀਵਰਸਿਟੀ ਜਾ ਕੇ ਪੜ੍ਹਨ ਲੱਗ ਪਿਆ ਸੀ। ਸੁਪਨਿਆਂ ਦੇ ਘਰ ਦਾ ਕੀਰਤਨੀਆ ਸਿੰਘ ਸਰਦਾਰ ਰਤਨਦੀਪ ਸਿੰਘ। ਸਰਦਾਰ ਰਤਨਦੀਪ ਸਿੰਘ ਨੂੰ ਸਾਲ ਦੋ ਹਜ਼ਾਰ ਸੋਲਾਂ ਵਿੱਚ ਕਰਨਾਲ ਤੋਂ ਲਿਆਂਦਾ ਗਿਆ। ਇਸ ਦੇ ਪਿਤਾ ਜੀ ਤੇ ਭਰਾ ਗ੍ਰੰਥੀ ਦੀ ਡਿਊਟੀ ਨਿਭਾਉਂਦੇ ਸਨ। ਇਸ ਦਾ ਭੋਲੀ ਨਾਮ ਦੀ ਮੁਟਿਆਰ ਨਾਲ ਵਿਆਹ ਹੋਇਆ। ਇਸ ਦੇ ਦੋ ਬੱਚੇ ਵੀ ਹਨ। ਕਿਸੇ ਕਾਰਨ ਇਸ ਦੀ ਘਰਵਾਲੀ ਇਸ ਨੂੰ ਛੱਡ ਕੇ ਤੇ ਬੱਚਿਆਂ ਨੂੰ ਨਾਲ ਲੈ ਕੇ ਚਲੀ ਗਈ। ਇਹ ਦਿਮਾਗੀ ਤੌਰ ਤੇ ਪਰੇਸ਼ਾਨ ਰਹਿਣ ਲੱਗਾ। ਘਰ ਛੱਡ ਕੇ ਸੜਕਾਂ ਤੇ ਐਵੇਂ ਇੱਧਰ ਉੱਧਰ ਘੁੰਮਦਾ ਰਹਿੰਦਾ ਤੇ ਚੌਕ ਵਿੱਚ ਸੌਂ ਜਾਂਦਾ। ਇਸ ਦੀਆਂ ਦੋ ਭੈਣਾਂ ਕਰਨਾਲ ਹੀ ਵਿਆਹੀਆਂ ਹੋਈਆਂ ਹਨ।
ਇਹ ਆਪਣੀ ਛੋਟੀ ਭੈਣ ਦੇ ਘਰ ਰੋਟੀ ਖਾਣ ਚਲਾ ਜਾਂਦਾ, ਪਰ ਉਸ ਦਾ ਸਹੁਰਾ ਤੇ ਜੇਠ ਇਸ ਨੂੰ ਮਾਰ ਕੁੱਟ ਕੇ ਉੱਥੋਂ ਭਜਾ ਦਿੰਦੇ। ਭੈਣ ਵਿਚਾਰੀ ਕੁਝ ਨਹੀਂ ਕਰ ਸਕਦੀ ਸੀ, ਉਹ ਬਹੁਤ ਮਜਬੂਰ ਸੀ, ਆਪਣੇ ਭਰਾ ਨੂੰ ਰੋਟੀ ਵੀ ਨਹੀਂ ਦੇ ਸਕਦੀ ਸੀ। ਇਸ ਭੈਣ ਨੇ ਆਪਣੇ ਇਸ ਭਰਾ ਕੋਲੋਂ ਹੀ ਗੁਰਮੁਖੀ ਸਿੱਖੀ ਸੀ। ਰਤਨਦੀਪ ਸਿੰਘ ਦੇ ਪਿਤਾ ਜੀ ਗ੍ਰੰਥੀ ਸਿੰਘ ਹੋਣ ਕਰਕੇ ਗੁਰੂ ਘਰ ਵਿੱਚ ਹੀ ਉਹਨਾਂ ਨੂੰ ਰਿਹਾਇਸ਼ ਮਿਲੀ ਹੋਈ ਸੀ ਤੇ ਇਸ ਦਾ ਜਨਮ ਵੀ ਗੁਰੂ ਘਰ ਵਿੱਚ ਹੀ ਹੋਇਆ ਸੀ। ਰਤਨਦੀਪ ਨੂੰ ਗੁਰਬਾਣੀ ਦਾ ਵੀ ਗਿਆਨ ਸੀ ਤੇ ਇਹ ਕੀਰਤਨ ਵੀ ਬਹੁਤ ਸੋਹਣਾ ਕਰ ਲੈਂਦਾ ਸੀ। ਇਸ ਦੀ ਆਵਾਜ਼ ਇੰਨੀ ਰਸ ਭਿੰਨੀ ਸੀ ਕਿ ਕੀਰਤਨ ਕਰਨ ਵੇਲੇ ਸੰਗਤਾਂ ਨੂੰ ਮੰਤਰ ਮੁਗਧ ਕਰ ਦਿੰਦਾ। ਕਰਮਾਂ ਦੀ ਖੇਡ, ਕਿਸਮਤ ਕਿਵੇਂ ਪਲਟ ਗਈ। ਚੰਗਾ ਭਲਾ ਇਹ ਗੱਭਰੂ ਦਿਮਾਗੀ ਤੌਰ ਤੇ ਪਰੇਸ਼ਾਨ ਹੋ ਗਿਆ। ਪੈਰ ਤੇ ਸੱਟ ਲੱਗੀ ਤੇ ਡੂੰਘਾ ਜ਼ਖਮ ਹੋ ਗਿਆ। ਇਸ ਦੀ ਛੋਟੀ ਭੈਣ ਨੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਫੋਨ ਕੀਤਾ ਤੇ ਆਪਣੇ ਭਰਾ ਦੀ ਹਾਲਤ ਬਾਰੇ ਦੱਸਿਆ। ਸਰਦਾਰ ਗੁਰਪ੍ਰੀਤ ਸਿੰਘ ਦੀ ਟੀਮ ਦਾ ਇੱਕ ਮੈਂਬਰ ਤੇ ਇਸ ਦੀ ਭੈਣ ਇਸ ਨੂੰ ਲੁਧਿਆਣੇ ਬਾਰਨਹਾਰੇ ਪਿੰਡ ਲੈ ਕੇ ਆਏ। ਉਦੋਂ ਬਾਰਨਹਾਰੇ ਪਿੰਡ ਖੇਤਾਂ ਵਿੱਚ ਤੰਬੂ ਲਾ ਕੇ ਸਾਰੇ ਮਾਨਸਿਕ ਰੋਗੀ ਕੀੜੇ ਪਏ ਗੁਲਾਮਾਂ ਵਾਲੀ ਜ਼ਿੰਦਗੀ ਤੋਂ ਮੁਕਤ ਹੋਏ ਤੇ ਹੋਰ ਬੇਸਹਾਰਾ ਰਹਿੰਦੇ ਸਨ। ਇਹ ਆਪਣੀ ਪਤਨੀ ਭੋਲੀ ਨੂੰ ਇੰਨਾ ਪਿਆਰ ਕਰਦਾ ਸੀ ਕਿ ਇਸ ਨੇ ਆਪਣੀਆਂ ਬਾਹਾਂ, ਮੋਢਿਆਂ ਤੇ ਛਾਤੀ ਉੱਤੇ ਆਪਣੀ ਪਤਨੀ ਭੋਲੀ ਦਾ ਨਾਮ ਲਿਖਾਇਆ ਹੋਇਆ ਸੀ। ਪਹਿਲੇ ਛੇ ਮਹੀਨੇ ਤਾਂ ਇਹ ਉਸ ਦਾ ਨਾਮ ਲੈ ਕੇ ਭੋਲੀ ਮਾਤਾ ਦੀ ਜੈ ਹੀ ਕਹਿੰਦਾ ਰਹਿੰਦਾ ਸੀ। ਇਸ ਦਾ ਇਲਾਜ ਸ਼ੁਰੂ ਕੀਤਾ ਗਿਆ। ਹੌਲੀ-ਹੌਲੀ ਰਤਨਦੀਪ ਠੀਕ ਹੋਣ ਲੱਗਾ। ਜਦੋਂ ਇਹ ਲਗਭਗ ਠੀਕ ਹੋ ਗਿਆ ਤਾਂ ਸੁਪਨਿਆਂ ਦੇ ਘਰ ਵਿੱਚ ਬਣੇ ਹੋਏ ਗੁਰਦੁਆਰਾ ਸਾਹਿਬ ਵਿੱਚ ਕੀਰਤਨੀਏ ਸਿੰਘ ਦੀ ਸੇਵਾ ਨਿਭਾਉਣ ਲੱਗ ਪਿਆ। ਪਿਛਲੇ ਅੱਠ ਸਾਲਾਂ ਤੋਂ ਇਸ ਸੁਪਨਿਆਂ ਦੇ ਘਰ ਵਿੱਚ ਹੀ ਸੇਵਾ ਕਰ ਰਿਹਾ ਹੈ। ਇਸ ਦਾ ਇੱਕ ਭਰਾ ਜਿਹੜਾ ਆਪਣੇ ਪਿਤਾ ਕੋਲ ਰਹਿੰਦਾ ਸੀ, ਅਮਰੀਕਾ ਚਲਾ ਗਿਆ। ਪਿਤਾ ਬਜ਼ੁਰਗ ਹੋ ਗਿਆ ਤੇ ਬਿਮਾਰ ਰਹਿਣ ਲੱਗ ਪਿਆ। ਸਰਦਾਰ ਰਤਨਦੀਪ ਸਿੰਘ ਨੇ ਸਰਦਾਰ ਗੁਰਪ੍ਰੀਤ ਸਿੰਘ ਨੂੰ ਜਦੋਂ ਕਿਹਾ ਕਿ ਉਹ ਘਰ ਜਾ ਕੇ ਆਪਣੇ ਪਿਤਾ ਦੀ ਸੇਵਾ ਕਰਨਾ ਚਾਹੁੰਦਾ ਹੈ, ਹੁਣ ਇੱਥੇ ਹੋਰ ਨਹੀਂ ਰਹਿਣਾ ਚਾਹੁੰਦਾ, ਤਾਂ ਸਰਦਾਰ ਗੁਰਪ੍ਰੀਤ ਸਿੰਘ ਨੇ ਉਸ ਨੂੰ ਘਰ ਜਾਣ ਦੀ ਇਜਾਜ਼ਤ ਦੇ ਦਿੱਤੀ, ਕਿਉਂਕਿ ਹੁਣ ਰਤਨਦੀਪ ਸਿੰਘ ਬਿਲਕੁਲ ਠੀਕ ਸੀ। ਸਰਦਾਰ ਗੁਰਪ੍ਰੀਤ ਸਿੰਘ ਨੂੰ ਰਤਨਦੀਪ ਦੇ ਸੁਪਨਿਆਂ ਦੇ ਘਰ ਵਿੱਚੋਂ ਜਾਣ ਦਾ ਦੁੱਖ ਵੀ ਸੀ ਤੇ ਦੂਜੇ ਪਾਸੇ ਖੁਸ਼ੀ ਤੇ ਸਕੂਨ ਵੀ ਸੀ ਕਿ ਉਹ ਠੀਕ ਹੋ ਕੇ ਆਪਣੇ ਘਰ ਵਾਪਸ ਜਾ ਰਿਹਾ ਸੀ। ਗੁਰਪ੍ਰੀਤ ਸਿੰਘ ਨੇ ਉਸ ਨੂੰ ਇੱਥੋਂ ਵਿਦਾ ਕਰਨ ਵੇਲੇ ਕਿਹਾ ਕਿ ਉਹ ਹਰ ਮਹੀਨੇ ਆ ਕੇ ਇੱਥੋਂ ਆਪਣੀ ਦਵਾਈ ਜ਼ਰੂਰ ਲੈ ਕੇ ਜਾਵੇ ਤੇ ਜਿਹੜੀ ਉਸਨੇ ਉੱਥੇ ਕੀਰਤਨੀਆ ਸਿੰਘ ਦੀ ਸੇਵਾ ਨਿਭਾਈ ਹੈ, ਉਸ ਕਰਕੇ ਹਰ ਮਹੀਨੇ ਪੱਚੀ ਸੌ ਰੁਪਏ ਉਸ ਦੀ ਪੈਨਸ਼ਨ ਲਾਈ ਗਈ ਹੈ, ਉਹ ਵੀ ਲੈ ਕੇ ਜਾਇਆ ਕਰੇ। ਇਸ ਤਰ੍ਹਾਂ ਸਰਦਾਰ ਰਤਨਦੀਪ ਸਿੰਘ ਅੱਠ ਸਾਲ ਸੁਪਨਿਆਂ ਦੇ ਘਰ ਰਹਿ ਕੇ ਵਾਹਿਗੁਰੂ ਜੀ ਦੀ ਬਖਸ਼ਿਸ਼ ਸਦਕਾ ਆਪਣੇ ਘਰ ਆਪਣੇ ਬਿਮਾਰ ਤੇ ਬਜ਼ੁਰਗ ਪਿਤਾ ਜੀ ਦੀ ਸੇਵਾ ਕਰਨ ਲਈ ਰਵਾਨਾ ਹੋ ਗਿਆ। ਪਰੰਤੂ ਕੁਝ ਮਹੀਨੇ ਆਪਣੇ ਘਰ ਰਹਿ ਕੇ ਇਹ ਫਿਰ ਵਾਪਸ ਸੁਪਨਿਆਂ ਦੇ ਘਰ ਆ ਗਿਆ, ਕਿਉਂਕਿ ਇਸ ਦਾ ਆਪਣੇ ਘਰ ਜਾ ਕੇ ਦਿਲ ਨਹੀਂ ਲੱਗਿਆ। ਸੁਪਨਿਆਂ ਦੇ ਘਰ ਦੀ ਯਾਦ ਇਸ ਨੂੰ ਮੁੜ ਇੱਥੇ ਖਿੱਚ ਲਿਆਈ। ਦਿਮਾਗੀ ਤੌਰ ਤੇ ਪਰੇਸ਼ਾਨ ਰਣਜੀਤ ਕੌਰ। ਰਣਜੀਤ ਕੌਰ ਦੇ ਦੋ ਬੱਚੇ ਹਨ। ਸੰਨ ਦੋ ਹਜ਼ਾਰ ਵੀਹ ਵਿੱਚ ਇਸ ਦਾ ਜਦੋਂ ਦਿਮਾਗੀ ਸੰਤੁਲਨ ਵਿਗੜ ਗਿਆ ਤਾਂ ਇਸ ਦਾ ਸਹੁਰਾ ਪਰਿਵਾਰ ਇਸ ਨੂੰ ਇਸ ਦੇ ਪੇਕੇ ਛੱਡ ਗਿਆ ਤੇ ਦੋਵੇਂ ਬੱਚੇ ਆਪਣੇ ਕੋਲ ਰੱਖ ਲਏ। ਇਸ ਦਾ ਪਿਤਾ ਸਬਜ਼ੀ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਹੈ। ਉਦੋਂ ਇਸ ਦਾ ਪਿਤਾ ਇਸ ਨੂੰ ਸੁਪਨਿਆਂ ਦੇ ਘਰ ਲੈ ਕੇ ਆਇਆ। ਇਸ ਦਾ ਇੱਥੇ ਇਲਾਜ ਕੀਤਾ ਗਿਆ ਤੇ ਇਹ ਕੁਝ ਮਹੀਨਿਆਂ ਵਿੱਚ ਹੀ ਬਿਲਕੁਲ ਠੀਕ ਹੋ ਗਈ।
ਡਾਕਟਰਾਂ ਨੇ ਇਸ ਨੂੰ ਦੱਸਿਆ ਸੀ ਕਿ ਤੂੰ ਦਵਾਈ ਲਗਾਤਾਰ ਤਿੰਨ ਸਾਲ ਖਾਣੀ ਹੈ, ਫਿਰ ਤੈਨੂੰ ਕਦੇ ਵੀ ਇਹ ਬਿਮਾਰੀ ਨਹੀਂ ਹੋਵੇਗੀ। ਇਹ ਆਪਣੇ ਪਿਤਾ ਨਾਲ ਦਵਾਈ ਲੈਣ ਆਉਂਦੀ ਰਹੀ ਤੇ ਦਵਾਈ ਲਗਾਤਾਰ ਖਾਂਦੀ ਰਹੀ। ਇੱਕ ਵਾਰੀ ਇਹ ਪਿਓ ਧੀ ਦਵਾਈ ਲੈ ਕੇ ਮੋਟਰਸਾਈਕਲ ਤੇ ਆ ਰਹੇ ਸਨ ਕਿ ਨਸ਼ਈ ਲੁਟੇਰਿਆਂ ਨੇ ਰਸਤੇ ਵਿੱਚ ਇਹਨਾਂ ਕੋਲੋਂ ਲਿਫਾਫਾ ਖੋਹ ਲਿਆ, ਜਿਸ ਵਿੱਚ ਦਵਾਈ ਸੀ। ਇਸ ਦੇ ਪਿਤਾ ਨੇ ਘਰ ਜਾ ਕੇ ਇਸ ਬਾਰੇ ਸੁਪਨਿਆਂ ਦੇ ਘਰ ਫੋਨ ਕੀਤਾ ਤੇ ਉਹਨਾਂ ਦੇ ਕਹਿਣ ਤੇ ਉਹ ਫਿਰ ਦੂਜੇ ਦਿਨ ਦਵਾਈ ਲੈ ਕੇ ਗਿਆ। ਪਿਓ ਨੂੰ ਆਪਣੀ ਧੀ ਦਾ ਇੰਨਾ ਜ਼ਿਆਦਾ ਖਿਆਲ ਸੀ। ਜਦੋਂ ਕੁੜੀ ਘਰ ਦਾ ਕੰਮ ਕਰਨ ਲੱਗ ਪਈ ਤਾਂ ਸਹੁਰੇ ਆ ਕੇ ਫਿਰ ਲੈ ਗਏ। ਸਹੁਰੇ ਕੰਮ ਕਰਵਾਉਂਦੇ ਪਰ ਦਵਾਈ ਲਗਾਤਾਰ ਨਾ ਖਵਾਈ, ਜਿਸ ਕਰਕੇ ਇਸ ਦਾ ਦਿਮਾਗੀ ਸੰਤੁਲਨ ਦੋ ਢਾਈ ਸਾਲ ਬਾਅਦ ਫਿਰ ਵਿਗੜ ਗਿਆ। ਇਸ ਦਾ ਘਰਵਾਲਾ ਤੇ ਦਿਓਰ ਇਸ ਨੂੰ ਇਸ ਦੇ ਪੇਕਿਆਂ ਦੇ ਬੂਹੇ ਅੱਗੇ ਲਾਹ ਕੇ ਚਲੇ ਗਏ। ਇਹ ਇੱਧਰ ਉੱਧਰ ਘੁੰਮਣ ਲੱਗ ਪਈ। ਜਲਦੀ ਕੀਤਿਆਂ ਕਾਬੂ ਨਾ ਆਉਂਦੀ, ਆਪਣੇ ਕੱਪੜੇ ਉਤਾਰ ਦਿੰਦੀ। ਇਸ ਦੇ ਘਰਦਿਆਂ ਨੇ ਇਸ ਨੂੰ ਸੰਗਲ ਨਾਲ ਬੰਨ੍ਹ ਦਿੱਤਾ। ਅਠਾਰਾਂ ਜੁਲਾਈ ਦੋ ਹਜ਼ਾਰ ਤੇਈ ਨੂੰ ਇਸ ਦਾ ਪਿਤਾ, ਭਰਾ, ਭਰਜਾਈ ਤੇ ਇੱਕ ਗੁਆਂਢਣ ਸੰਗਲ ਨਾਲ ਇਸ ਦੇ ਹੱਥ ਪੈਰ ਬੰਨ੍ਹ ਕੇ ਗੱਡੀ ਵਿੱਚ ਬਿਠਾ ਕੇ ਸੁਪਨਿਆਂ ਦੇ ਘਰ ਲੈ ਕੇ ਆਏ। ਜਦੋਂ ਇਸ ਨੂੰ ਗੱਡੀ ਵਿੱਚੋਂ ਥੱਲੇ ਲਾਹ ਕੇ ਇਸ ਦਾ ਸੰਗਲ ਕੱਟਿਆ ਤਾਂ ਇਹ ਤਾੜੀਆਂ ਮਾਰਨ ਲੱਗ ਪਈ। ਇਸ ਦਾ ਇਲਾਜ ਫਿਰ ਸ਼ੁਰੂ ਕੀਤਾ ਗਿਆ। ਇਸ ਦੇ ਘਰ ਵਾਲੇ ਨੂੰ ਵੀ ਇਸ ਉੱਤੇ ਤਰਸ ਨਾ ਆਇਆ, ਜੋ ਇਸ ਨੂੰ ਇਸ ਬਿਮਾਰੀ ਦੀ ਹਾਲਤ ਵਿੱਚ ਪੇਕੇ ਘਰ ਛੱਡ ਆਇਆ ਤੇ ਉੱਥੇ ਉਸ ਨੂੰ ਲਗਾਤਾਰ ਦਵਾਈ ਵੀ ਲਿਆ ਕੇ ਨਾ ਦਿੱਤੀ, ਜੋ ਕਿ ਮੁਫਤ ਮਿਲਦੀ ਸੀ। ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ? ਇਹ ਕਿੰਨਾ ਨਿੱਘਰ ਗਿਆ ਹੈ। ਇੱਕ ਪਤੀ ਵੀ ਆਪਣੀ ਪਤਨੀ ਦਾ ਸਾਥ ਨਹੀਂ ਦੇ ਰਿਹਾ। ਪਤਨੀ ਠੀਕ ਹੈ ਤਾਂ ਆਪਣੇ ਕੋਲ ਰੱਖ ਲਿਆ, ਬਿਮਾਰ ਹੋ ਗਈ ਤਾਂ ਉਸਦੇ ਪੇਕੇ ਘਰ ਛੱਡ ਆਂਦਾ। ਪਤੀ ਪਤਨੀ ਨੂੰ ਦੁੱਖ ਸੁੱਖ ਦੇ ਸੱਚੇ ਸਾਥੀ ਬਣ ਕੇ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ। ਬਿਮਾਰੀ ਦਾ ਕੀ ਪਤਾ ਕਿਸ ਵੇਲੇ ਕਿਸ ਨੂੰ ਹੋ ਜਾਵੇ। ਮੁਸ਼ਕਲ ਵੇਲੇ ਸਾਥ ਨਹੀਂ ਛੱਡਣਾ ਚਾਹੀਦਾ। ਕੀੜੇ ਪਈ ਬਜ਼ੁਰਗ ਮਾਤਾ ਸਤੀਸ਼ ਕੌਰ। ਬਜ਼ੁਰਗ ਮਾਤਾ ਸਤੀਸ਼ ਕੌਰ ਲੁਧਿਆਣਾ ਦੀ ਰਹਿਣ ਵਾਲੀ ਹੈ। ਇਸ ਦੇ ਪਤੀ ਦਾ ਨਾਮ ਬੱਗਾ ਹੈ, ਜੋ ਆਟੋ ਚਲਾਉਂਦਾ ਹੈ। ਇਸ ਦਾ ਇੱਕ ਪੁੱਤਰ ਗੁਰਵਿੰਦਰ ਸਿੰਘ, ਜੋ ਨਸ਼ਾ ਕਰਨ ਦਾ ਆਦੀ ਹੋਣ ਕਰਕੇ ਸਲੋਸ਼ਨ ਸੁੰਘਦਾ ਰਹਿੰਦਾ ਹੈ। ਇਹ ਮਾਤਾ ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਫੁੱਟਪਾਥ ਤੇ ਸੌਂਦੀ ਸੀ ਤੇ ਭੀਖ ਮੰਗ ਕੇ ਪੇਟ ਭਰਦੀ। ਕਿਸੇ ਕਾਰਨ ਇਸ ਦੇ ਘਰ ਵਾਲੇ ਨੇ ਇਸ ਨੂੰ ਘਰੋਂ ਬਾਹਰ ਕੱਢ ਦਿੱਤਾ। ਇਸ ਮਾਤਾ ਦੇ ਪੈਰਾਂ ਦਾ ਬੁਰਾ ਹਾਲ ਸੀ। ਅੱਧੇ ਤੋਂ ਜ਼ਿਆਦਾ ਇੱਕ ਪੈਰ ਗਿੱਟੇ ਕੋਲੋਂ ਕੀੜਿਆਂ ਨੇ ਖਾਧਾ ਹੋਇਆ ਸੀ। ਉਸ ਵਿੱਚ ਹਜ਼ਾਰਾਂ ਕੀੜੇ ਪਏ ਹੋਏ ਸਨ, ਜੋ ਦਿਨ ਰਾਤ ਮਾਤਾ ਨੂੰ ਖਾਈ ਜਾ ਰਹੇ ਸਨ। ਲੱਤਾਂ ਵੀ ਸੁੱਜੀਆਂ ਹੋਈਆਂ ਸਨ, ਪੈਰਾਂ ਤੇ ਜ਼ਖਮ ਹੋਏ ਸਨ। ਚੱਪਲਾਂ, ਚੁੰਨੀ, ਥੱਲੇ ਵਿਛਾਈ ਚਾਦਰ ਸਭ ਖੂਨ ਨਾਲ ਲੱਥਪੱਥ ਸਨ। ਇਹ ਮਾਤਾ ਸੜਕ ਤੇ ਜਿੱਥੇ ਵੀ ਤੁਰਦੀ, ਉੱਥੇ ਵੀ ਖੂਨ ਲੱਗਾ ਹੋਇਆ ਸੀ। ਇਹ ਮਾਤਾ ਜਗਰਾਉਂ ਪੁਲ, ਫੀਲਡਗੰਜ, ਕਲੱਬ ਰੋਡ ਤੇ ਘੁੰਮਦੀ ਫਿਰਦੀ ਰਹਿੰਦੀ। ਫੀਲਡਗੰਜ ਸਥਿਤ ਦੁਕਾਨਾਂ ਤੋਂ ਇਸ ਨੇ ਮੁੰਦਰੀਆਂ, ਵੰਗਾਂ, ਵਾਲੀਆਂ ਲੈ ਕੇ ਲਿਫਾਫੇ ਵਿੱਚ ਪਾ ਕੇ ਹਜ਼ਾਰ ਪੰਦਰਾਂ ਸੌ ਰੁਪਏ ਭੀਖ ਮੰਗ ਕੇ ਇਕੱਠੇ ਕੀਤੇ ਹੋਏ ਪੋਟਲੀ ਵਿੱਚ ਪਾ ਕੇ ਤੇ ਕੁਝ ਹੋਰ ਸਮਾਨ ਇੱਕ ਗਠੜੀ ਵਿੱਚ ਬੰਨ੍ਹਿਆ ਹੋਇਆ ਸੀ। ਇੱਕ ਲਿਫਾਫੇ ਵਿੱਚ ਬਦਾਮ ਵੀ ਸਨ, ਜੋ ਕਿਸੇ ਨੇ ਤਰਸ ਕਰਕੇ ਦੇ ਦਿੱਤੇ। ਕਿਸੇ ਸੱਜਣ ਨੇ ਇਸ ਬਜ਼ੁਰਗ ਮਾਤਾ ਬਾਰੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਦੱਸਿਆ।
ਉਹ ਆਪਣੀ ਟੀਮ ਨਾਲ ਇਸ ਮਾਤਾ ਨੂੰ ਲੈਣ ਜਦੋਂ ਪਹੁੰਚੇ ਤਾਂ ਉਹ ਕਲੱਬ ਰੋਡ ਉੱਤੇ ਇੱਕ I S ਦੀ ਕੋਠੀ ਦੇ ਬਾਹਰ ਬੈਠੀ ਸੀ। ਮਾਤਾ ਦੀ ਹਾਲਤ ਬਹੁਤ ਤਰਸਯੋਗ ਸੀ। ਸਰਦਾਰ ਗੁਰਪ੍ਰੀਤ ਸਿੰਘ ਨੇ ਮਾਤਾ ਦੇ ਪੈਰ ਵਿੱਚੋਂ ਇੱਕ ਮੋਟਾ ਕੀੜਾ ਕੱਢ ਕੇ ਆਪਣੇ ਹੱਥ ਤੇ ਰੱਖ ਕੇ ਦਿਖਾਇਆ ਤੇ ਨਾਲ ਹੀ ਸਮਾਜ, ਸਿਸਟਮ, ਵੱਡੇ ਅਫਸਰਾਂ, ਲੀਡਰਾਂ ਨਾਲ ਗਿਲਾ ਕਰਦਿਆਂ ਕਿਹਾ ਕਿ ਉਹਨਾਂ ਨੂੰ ਇਸ ਤਰ੍ਹਾਂ ਦੇ ਲੋਕਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ, ਉਹਨਾਂ ਨੂੰ ਅਣਡਿੱਠ ਨਹੀਂ ਕਰਨਾ ਚਾਹੀਦਾ। ਲੋਕ ਵੋਟਾਂ ਪਾ ਕੇ ਕੌਂਸਲਰ, ਐਮ ਐਲ ਏ ਇਸ ਲਈ ਚੁਣਦੇ ਹਨ ਤਾਂ ਜੋ ਉਹ ਲੋਕਾਂ ਦੀ ਸੇਵਾ ਕਰ ਸਕਣ, ਨਾ ਕਿ ਆਪ ਐਸ਼ ਕਰਨ। ਜਦੋਂ ਉਹਨਾਂ ਨੇ ਇਸ ਬਜ਼ੁਰਗ ਮਾਤਾ ਨੂੰ ਇਹ ਪੁੱਛਿਆ, ਮਾਤਾ ਤੂੰ ਸੜਕਾਂ ਤੇ ਕਿਉਂ ਘੁੰਮਦੀ ਰਹਿੰਦੀ ਹੈ, ਆਪਣੇ ਘਰ ਕਿਉਂ ਨਹੀਂ ਜਾਂਦੀ? ਤਾਂ ਮਾਤਾ ਨੇ ਰੋਂਦੇ ਹੋਏ ਕਿਹਾ, ਮੈਂ ਆਪਣੇ ਘਰ ਜਾਣਾ ਚਾਹੁੰਦੀ ਹਾਂ, ਆਪਣੇ ਪੁੱਤਰਾਂ ਨੂੰ ਮਿਲਣਾ ਚਾਹੁੰਦੀ ਹਾਂ। ਮੇਰਾ ਪੁੱਤਰ ਬਹੁਤ ਨੇਕ ਹੈ। ਮੈਂ ਰੱਖੜੀ ਦੇ ਤਿਉਹਾਰ ਤੇ ਆਪਣੇ ਭਰਾ ਨੂੰ ਰੱਖੜੀ ਬੰਨ੍ਹਣਾ ਚਾਹੁੰਦੀ ਹਾਂ। ਇਸ ਬਜ਼ੁਰਗ ਮਾਤਾ ਦੇ ਦਿਲ ਵਿੱਚ ਕਿੰਨੇ ਅਰਮਾਨ ਹਨ। ਪਤਾ ਨਹੀਂ ਕਿਸ ਮਜਬੂਰੀ ਕਰਕੇ ਇਸ ਨੂੰ ਆਪਣਾ ਘਰ ਛੱਡਣਾ ਪਿਆ ਜਾਂ ਪਤੀ ਨੇ ਘਰੋਂ ਕੱਢ ਦਿੱਤਾ। ਮਾਤਾ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚ ਵੀ ਅੱਥਰੂ ਆ ਗਏ ਜਦੋਂ ਉਹ ਕਹਿੰਦੀ ਹੈ, ਮੈਨੂੰ ਹਸਪਤਾਲ ਲੈ ਜਾਵੋ, ਮੈਨੂੰ ਨਵੀਂ ਚੁੰਨੀ, ਨਵਾਂ ਸੂਟ ਤੇ ਚੱਪਲਾਂ ਲੈ ਦਿਓ। ਸਰਦਾਰ ਗੁਰਪ੍ਰੀਤ ਸਿੰਘ ਬੜੇ ਪਿਆਰ ਤੇ ਸਤਿਕਾਰ ਨਾਲ ਇਸ ਮਾਤਾ ਨੂੰ ਆਪਣੀ ਗੱਡੀ ਵਿੱਚ ਬਿਠਾਉਂਦੇ ਹਨ ਤੇ ਸੁਪਨਿਆਂ ਦੇ ਘਰ ਲੈ ਜਾਂਦੇ ਹਨ। ਉੱਥੇ ਜਾ ਕੇ ਮਾਤਾ ਦਾ ਇਲਾਜ ਕਰਵਾਉਂਦੇ ਹਨ। ਬਜ਼ੁਰਗ ਮਾਤਾ ਸਤੀਸ਼ ਕੌਰ ਵਰਗੀਆਂ ਹੋਰ ਵੀ ਕਈ ਭੈਣਾਂ, ਮਾਤਾਵਾਂ ਤੇ ਬੱਚੀਆਂ ਹਨ ਜੋ ਮੰਦਰਾਂ, ਮਸਜਿਦਾਂ, ਗੁਰਦੁਆਰਿਆਂ ਦੇ ਸਾਹਮਣੇ ਬੈਠ ਕੇ ਭੀਖ ਮੰਗਦੀਆਂ ਹਨ ਤੇ ਸੜਕਾਂ ਉੱਤੇ ਇੱਧਰ ਉੱਧਰ ਤੁਰੀਆਂ ਫਿਰਦੀਆਂ ਹਨ। ਕਈਆਂ ਦੇ ਕੀੜੇ ਪੈ ਜਾਂਦੇ ਹਨ ਤੇ ਕਈ ਕਾਮੀ ਨਸ਼ਈ ਲੋਕਾਂ ਦੀ ਹਵਸ ਦਾ ਸ਼ਿਕਾਰ ਹੋ ਜਾਂਦੀਆਂ ਹਨ। ਇਸ ਲਈ ਕੌਣ ਜ਼ਿੰਮੇਵਾਰ ਹੈ? ਅਸੀਂ ਲੋਕ ਹੀ ਇਸ ਲਈ ਜ਼ਿੰਮੇਵਾਰ। ਅਸੀਂ ਕਿਸੇ ਦੇ ਦੁੱਖ ਸੁੱਖ ਵਿੱਚ ਸੱਚੇ ਦਿਲ ਨਾਲ ਸ਼ਾਮਲ ਨਹੀਂ ਹੁੰਦੇ। ਅਸੀਂ ਸਵਾਰਥੀ ਹੋ ਗਏ ਹਾਂ, ਸਿਰਫ ਆਪਣੇ ਤੱਕ ਮਤਲਬ ਰੱਖਦੇ ਹਾਂ। ਸਾਡੇ ਸਾਹਮਣੇ ਕੋਈ ਤੜਫ ਰਿਹਾ ਹੈ, ਮਰ ਰਿਹਾ ਹੈ, ਅਸੀਂ ਅਣਗੌਲਿਆਂ ਕਰ ਦਿੰਦੇ ਹਾਂ ਤੇ ਇਹੀ ਸੋਚਦੇ ਹਾਂ ਕਿ ਅਸੀਂ ਇਸ ਤੋਂ ਕੀ ਲੈਣਾ, ਸਾਨੂੰ ਕੀ। ਸਾਡੀ ਹਾਲਤ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ ਵਰਗੀ ਬਣ ਗਈ ਹੈ। ਜਦੋਂ ਕਿਸੇ ਪਰਿਵਾਰ ਤੇ ਮੁਸੀਬਤਾਂ ਦਾ ਪਹਾੜ ਟੁੱਟਦਾ ਤਾਂ ਕੋਈ ਸਕਾ ਭੈਣ ਭਰਾ ਤੇ ਰਿਸ਼ਤੇਦਾਰ ਵੀ ਸਾਥ ਨਹੀਂ ਦਿੰਦੇ, ਜਿਸ ਕਰਕੇ ਮਾਨਸਿਕ ਸੰਤੁਲਨ ਵਿਗੜ ਜਾਂਦਾ ਹੈ ਤੇ ਕਈ ਆਪਣੇ ਆਪ ਨੂੰ ਘਰਾਂ ਵਿੱਚ ਬੰਦ ਕਰ ਲੈਂਦੇ ਹਨ। ਕਈ ਸੜਕਾਂ ਤੇ ਤੁਰੇ ਫਿਰਦੇ ਹਨ ਤੇ ਉਹਨਾਂ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ ਹੈ। ਸਾਡੀ ਸਾਰਿਆਂ ਦੀ ਸਮਾਜ ਪ੍ਰਤੀ, ਇੱਕ ਦੂਜੇ ਪ੍ਰਤੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਇੱਕ ਦੂਜੇ ਦੇ ਦੁੱਖ ਸੁੱਖ ਵਿੱਚ ਨਾਲ ਰਹੀਏ, ਉਸ ਨੂੰ ਇਕੱਲੇਪਨ ਦਾ ਅਹਿਸਾਸ ਨਾ ਹੋਣ ਦਈਏ। ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਵਾਲੇ ਸਰਦਾਰ ਗੁਰਪ੍ਰੀਤ ਸਿੰਘ ਇਕੱਲੇ ਕਿੰਨੇ ਕੁ ਲੋਕਾਂ ਦੀ ਸੇਵਾ ਕਰਨ ਦੀ ਜ਼ਿੰਮੇਵਾਰੀ ਚੁੱਕ ਸਕਦੇ ਹਨ। ਉਹਨਾਂ ਨੂੰ ਇੱਕ ਦਿਨ ਵਿੱਚ ਇਸ ਤਰ੍ਹਾਂ ਦੇ ਬੇਸਹਾਰਾ, ਦਿਮਾਗੀ ਪਰੇਸ਼ਾਨੀ ਨਾਲ ਪੀੜਤ ਸੌ ਤੋਂ ਵੱਧ ਲੋਕਾਂ ਬਾਰੇ ਫੋਨ ਆਉਂਦੇ ਹਨ। ਅੱਜ ਇੱਕ ਗੁਰਪ੍ਰੀਤ ਸਿੰਘ ਦੀ ਨਹੀਂ, ਬਹੁਤ ਸਾਰੇ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਦੀ ਜ਼ਰੂਰਤ ਹੈ। ਸਾਨੂੰ ਵੀ ਸਰਦਾਰ ਗੁਰਪ੍ਰੀਤ ਸਿੰਘ ਵਾਂਗ ਬਣਨਾ ਪਵੇਗਾ। ਧੰਨ ਹਨ ਸਰਦਾਰ ਗੁਰਪ੍ਰੀਤ ਸਿੰਘ, ਜਿਨ੍ਹਾਂ ਨੇ ਆਪਣਾ ਜੀਵਨ ਮਨੁੱਖਤਾ ਦੀ ਸੇਵਾ ਪ੍ਰਤੀ ਸਮਰਪਿਤ ਕੀਤਾ ਹੋਇਆ ਹੈ। ਵਾਸਤਵ ਵਿੱਚ ਉਹ ਰੱਬ ਦਾ ਰੂਪ ਹਨ, ਰੱਬ ਵੱਲੋਂ ਧਰਤੀ ਤੇ ਭੇਜਿਆ ਫਰਿਸ਼ਤਾ।
ਲਾਚਾਰ ਪਿਆ ਨੌਜਵਾਨ ਸਰਬਜੀਤ ਸਿੰਘ। ਨੌਜਵਾਨ ਸਰਬਜੀਤ ਸਿੰਘ ਬਰਨਾਲਾ ਦਾ ਰਹਿਣ ਵਾਲਾ ਹੈ। ਇਹ ਪੰਜ ਭੈਣ ਭਰਾ ਸਨ। ਭੈਣ ਵਿਆਹੀ ਹੋਈ ਹੈ ਤੇ ਤਿੰਨ ਭਰਾਵਾਂ ਦੀ ਮੌਤ ਹੋ ਚੁੱਕੀ ਹੈ। ਇਹ ਇਕੱਲਾ ਹੀ ਆਪਣੇ ਮਾਤਾ-ਪਿਤਾ ਨਾਲ ਰਹਿੰਦਾ ਹੈ। ਇਸ ਦਾ ਪਿਤਾ ਜਿੰਨੇ ਪੈਸੇ ਦਿਹਾੜੀ ਦੇ ਕਮਾਉਂਦਾ ਹੈ, ਉਹਨਾਂ ਨਾਲ ਸ਼ਰਾਬ ਪੀ ਲੈਂਦਾ ਹੈ ਤੇ ਨਸ਼ੇ ਦੀਆਂ ਗੋਲੀਆਂ ਖਰੀਦ ਕੇ ਖਾ ਲੈਂਦਾ ਹੈ। ਉਹ ਨਸ਼ਾ ਲੈਣ ਲਈ ਘਰੋਂ ਚੀਜ਼ਾਂ ਚੁੱਕ ਕੇ ਵੀ ਵੇਚ ਦਿੰਦਾ ਹੈ। ਨਸ਼ਾ ਪੰਜਾਬ ਵਿੱਚ ਵਾਧੂ ਹੈ ਤੇ ਸ਼ਰੇਆਮ ਵਿਕਦਾ ਹੈ। ਇਸੇ ਲਈ ਪੰਜਾਬ ਨੂੰ ਨਸ਼ਿਆਂ ਦਾ ਛੇਵਾਂ ਦਰਿਆ ਵੀ ਕਿਹਾ ਜਾਂਦਾ ਹੈ। ਸਰਬਜੀਤ ਸਿੰਘ ਨੇ ਦਸਵੀਂ ਜਮਾਤ ਪਾਸ ਕੀਤੀ ਹੋਈ ਹੈ। ਇਹ ਬਹੁਤ ਹੁਸ਼ਿਆਰ ਤੇ ਬੁਲੰਦ ਹੌਸਲੇ ਵਾਲਾ ਨੌਜਵਾਨ ਹੈ, ਪਰੰਤੂ ਕਿਸਮਤ ਅੱਗੇ ਕਈ ਵਾਰੀ ਬੰਦੇ ਦਾ ਵੱਸ ਨਹੀਂ ਚੱਲਦਾ, ਉਹ ਮਜਬੂਰ ਹੋ ਜਾਂਦਾ ਹੈ। ਸਰਬਜੀਤ ਦਸਵੀਂ ਤੋਂ ਅੱਗੇ ਪੜ੍ਹਾਈ ਕਰਨਾ ਚਾਹੁੰਦਾ ਸੀ, ਕਾਲਜ ਜਾਣਾ ਚਾਹੁੰਦਾ ਸੀ, ਪਰੰਤੂ ਘਰ ਦਾ ਗੁਜ਼ਾਰਾ ਕਰਨ ਲਈ ਉਸ ਨੂੰ ਛੋਟੀ ਉਮਰ ਵਿੱਚ ਹੀ ਪੜ੍ਹਾਈ ਛੱਡ ਕੇ ਕੰਮ ਕਰਨਾ ਪਿਆ। ਉਹ ਮੈਰਿਜ ਪੈਲਸਾਂ ਵਿੱਚ ਜਾ ਕੇ ਵੇਟਰ ਦਾ ਕੰਮ ਕਰਦਾ ਸੀ ਤੇ ਚਾਰ ਪੈਸੇ ਕਮਾ ਕੇ ਆਪਣੀ ਮਾਂ ਨੂੰ ਦਿੰਦਾ ਸੀ। ਮਾਂ ਪੁੱਤ ਦੋਵਾਂ ਦਾ ਔਖਾ ਸੌਖਾ ਗੁਜ਼ਾਰਾ ਹੋਈ ਜਾਂਦਾ ਸੀ। ਇੱਕ ਦਿਨ ਕਿਸੇ ਗਾਇਕ ਦੀ ਭੈਣ ਦਾ ਵਿਆਹ ਸੀ। ਉੱਥੇ ਫੁੱਲਾਂ ਦੀ ਸਜਾਵਟ ਵੀ ਕਰਨੀ ਸੀ ਤੇ ਵੇਟਰ ਦੀ ਡਿਊਟੀ ਵੀ ਨਿਭਾਉਣੀ ਸੀ, ਜਿਸ ਕਰਕੇ ਸਰਬਜੀਤ ਡਰਾਈਵਰ ਤੇ ਹੋਰ ਸੱਤ ਮੁੰਡੇ ਇੱਕ ਟਰੱਕ ਜਿਸ ਵਿੱਚ ਸਜਾਵਟ ਤੇ ਹੋਰ ਸਮਾਨ ਸੀ ਸਵਾਰ ਹੋ ਕੇ ਜਾ ਰਹੇ ਸਨ। ਹਨੇਰਾ ਹੋਣ ਕਰਕੇ ਅੱਗੇ ਤੋਂ ਆ ਰਹੀ ਗੱਡੀ ਬਾਰੇ ਪਤਾ ਨਾ ਲੱਗਾ। ਗੱਡੀ ਨੂੰ ਬਚਾਉਂਦਾ ਟਰੱਕ ਅੱਗੇ ਜਾ ਕੇ ਬੋਹੜ ਵਿੱਚ ਜਾ ਵੱਜਾ ਤੇ ਉਲਟ ਗਿਆ। ਟਰੱਕ ਚਲਾ ਰਹੇ ਡਰਾਈਵਰ ਦੇ ਪੇਟ ਵਿੱਚ ਸਟੀਅਰਿੰਗ ਖੁੱਭ ਗਿਆ ਤੇ ਉਹ ਉੱਥੇ ਹੀ ਦਮ ਤੋੜ ਗਿਆ। ਸਰਬਜੀਤ ਦੀ ਗਰਦਨ ਦਾ ਮਣਕਾ ਟੁੱਟ ਗਿਆ ਤੇ ਹੋਰ ਵੀ ਗੰਭੀਰ ਸੱਟਾਂ ਲੱਗੀਆਂ। ਬਾਕੀ ਦੇ ਸਾਰੇ ਮੁੰਡੇ ਬਿਲਕੁਲ ਠੀਕ ਸਨ। ਪਿੰਡ ਵਿੱਚੋਂ ਪੈਸੇ ਇਕੱਠੇ ਕਰਕੇ ਤੇ ਆਪਰੇਸ਼ਨ ਕਰਕੇ ਗਰਦਨ ਵਿੱਚ ਪਲੇਟ ਪਵਾਈ ਗਈ। ਉਸ ਦੇ ਪੈਰ ਗਲ ਗਏ, ਲੱਤਾਂ ਬਾਹਾਂ ਸੁੱਜ ਗਈਆਂ, ਪਿੱਠ ਪਿੱਛੇ ਜ਼ਖਮ ਹੋ ਗਏ। ਮਨੁੱਖਤਾ ਦੀ ਸੇਵਾ ਰੱਬ ਦੀ ਸੇਵਾ ਆਸ਼ਰਮ ਤਿਵਾੜ ਸਾਹਿਬ ਵਾਲੇ ਬਾਬੇ ਇਸ ਨੂੰ ਲੈ ਗਏ, ਪਰ ਉੱਥੇ ਜਾ ਕੇ ਇਸ ਦੀ ਹਾਲਤ ਹੋਰ ਖਰਾਬ ਹੋ ਗਈ। ਉਸ ਦਾ ਅੱਧਾ ਸਰੀਰ ਖੜ ਗਿਆ ਤੇ ਉਹ ਹੱਡੀਆਂ ਦਾ ਪਿੰਜਰ ਬਣ ਗਿਆ। ਉਹ ਫੇਰ ਇਸ ਨੂੰ ਘਰ ਛੱਡ ਗਏ। ਮਾਂ ਆਪਣੇ ਪੁੱਤਰ ਨੂੰ ਲੈ ਕੇ ਬਠਿੰਡੇ ਇੱਕ ਹਸਪਤਾਲ ਵਿੱਚ ਪੁੱਜੀ, ਜਿੱਥੇ ਡਾਕਟਰਾਂ ਨੇ ਆਪਰੇਸ਼ਨ ਕਰਕੇ ਮੁੰਡੇ ਦੀਆਂ ਲੱਤਾਂ ਕੱਟਣ ਦਾ ਅੱਠ ਲੱਖ ਰੁਪਏ ਮੰਗਿਆ। ਉਹਨਾਂ ਕੋਲ ਤਾਂ ਅੱਠ ਸੌ ਰੁਪਏ ਵੀ ਨਹੀਂ ਸਨ। ਉਹ ਅੱਠ ਲੱਖ ਰੁਪਏ ਕਿੱਥੋਂ ਦਿੰਦੇ? ਵਿਚਾਰੇ ਉਦਾਸ, ਟੁੱਟੇ ਤੇ ਭਰੇ ਹੋਏ ਮਨ ਨਾਲ ਆਪਣੇ ਘਰ ਵਾਪਸ ਆ ਗਏ। ਨੌਜਵਾਨ ਸਰਬਜੀਤ ਉਦੋਂ ਤੋਂ ਮੰਜੇ ਤੇ ਹੀ ਸੀ। ਐਵੇਂ ਨਹੀਂ ਕਿਹਾ ਗਿਆ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ। ਕੁਝ ਦਇਆਵਾਨ ਵੀਰ ਭੈਣਾਂ ਉਸ ਦੀ ਆਰਥਿਕ ਤੌਰ ਤੇ ਥੋੜ੍ਹੀ ਬਹੁਤ ਮਦਦ ਕਰ ਦਿੰਦੇ। ਕਿਸੇ ਸੱਜਣ ਨੇ ਇਸ ਨੌਜਵਾਨ ਦੀ ਵੀਡੀਓ ਪਾ ਕੇ ਸੁਪਨਿਆਂ ਦੇ ਘਰ ਸਰਦਾਰ ਗੁਰਪ੍ਰੀਤ ਸਿੰਘ ਨੂੰ ਭੇਜੀ ਤੇ ਇੱਕ ਦਿਨ ਉਹ ਆਪਣੀ ਟੀਮ ਨਾਲ ਸਰਬਜੀਤ ਦੇ ਘਰ ਪਹੁੰਚੇ। ਜਦੋਂ ਉਹਨਾਂ ਨੇ ਸਰਬਜੀਤ ਨੂੰ ਪੁੱਛਿਆ ਕਿ ਤੇਰਾ ਐਕਸੀਡੈਂਟ ਹੋਏ ਕਿੰਨਾ ਸਮਾਂ ਹੋ ਗਿਆ, ਤਾਂ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਚਾਰ ਦਸੰਬਰ ਦੋ ਹਜ਼ਾਰ ਇੱਕੀ ਨੂੰ ਹੋਇਆ ਸੀ ਤੇ ਅੱਜ ਡੇਢ ਸਾਲ ਤੋਂ ਚਾਰ ਦਿਨ ਉੱਪਰ ਹੋ ਗਏ ਨੇ। ਵਿਚਾਰੇ ਲਾਚਾਰ ਪਏ ਸਰਬਜੀਤ ਨੂੰ ਇਹ ਵੀ ਪਤਾ ਹੈ ਕਿ ਚਾਰ ਦਿਨ ਉੱਪਰ ਹੋ ਗਏ ਹਨ। ਜਿਵੇਂ ਉਹ ਮੰਜੇ 'ਤੇ ਪਿਆ ਇੱਕ ਇੱਕ ਦਿਨ ਗਿਣ ਕੇ ਲੰਘਾ ਰਿਹਾ ਹੋਵੇ। ਇਹ ਖੁਦਦਾਰ ਨੌਜਵਾਨ ਜੋ ਦਸਾਂ ਨੌਹਾਂ ਦੀ ਕਿਰਤ ਤੇ ਵਿਸ਼ਵਾਸ ਕਰਦਾ ਸੀ, ਅੱਜ ਲੋਕਾਂ ਵੱਲ ਵੇਖ ਰਿਹਾ ਕਿ ਕੋਈ ਉਸ ਦੀ ਮਦਦ ਕਰੇ। ਜਦੋਂ ਸਰਦਾਰ ਗੁਰਪ੍ਰੀਤ ਸਿੰਘ ਹੋਰਾਂ ਨੂੰ ਇਹ ਪਤਾ ਲੱਗਾ ਕਿ ਡਾਕਟਰਾਂ ਨੇ ਉਸ ਦੀਆਂ ਲੱਤਾਂ ਕੱਟਣ ਦੇ ਅੱਠ ਲੱਖ ਰੁਪਏ ਮੰਗੇ ਹਨ, ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਇਲਾਜ ਇੰਨਾ ਜ਼ਿਆਦਾ ਮਹਿੰਗਾ ਹੋ ਗਿਆ ਕਿ ਕੋਈ ਗਰੀਬ ਬੰਦਾ ਇੱਥੇ ਆਪਣਾ ਇਲਾਜ ਨਹੀਂ ਕਰਵਾ ਸਕਦਾ। ਹਸਪਤਾਲ ਤਾਂ ਚਿੱਟੇ ਹਾਥੀ ਹਨ। ਹਸਪਤਾਲਾਂ ਵਿੱਚ ਭ੍ਰਿਸ਼ਟਾਚਾਰ ਇਸ ਹੱਦ ਤੀਕਰ ਵੱਧ ਚੁੱਕਾ ਹੈ ਕਿ ਇਸ ਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਲ ਹੋ ਗਿਆ। ਪ੍ਰਾਈਵੇਟ ਹਸਪਤਾਲਾਂ ਦੇ ਡਾਕਟਰ ਤਾਂ ਮਰੀਜ਼ਾਂ ਨੂੰ ਲੁੱਟਦੇ ਹੀ ਹਨ, ਸਰਕਾਰੀ ਹਸਪਤਾਲਾਂ ਦੇ ਡਾਕਟਰ ਵੀ ਕੋਈ ਘੱਟ ਨਹੀਂ ਕਰਦੇ, ਉਹ ਵੀ ਮਰੀਜ਼ਾਂ ਦਾ ਸ਼ੋਸ਼ਣ ਕਰਦੇ ਹਨ। ਪੰਜਾਬ ਦੇ ਲੋਕਾਂ ਦਾ ਇੰਨਾ ਨੁਕਸਾਨ ਚਿੱਟੇ ਨੇ ਨਹੀਂ ਕੀਤਾ ਜਿੰਨਾ ਇਹਨਾਂ ਭ੍ਰਿਸ਼ਟ ਡਾਕਟਰਾਂ ਨੇ ਕੀਤਾ ਹੈ। ਘਰ ਦੀ ਗਰੀਬੀ ਸਭ ਤੋਂ ਵੱਡੀ ਬਿਮਾਰੀ ਹੈ। ਜੇ ਸਰਬਜੀਤ ਦੀ ਮਾਂ ਕੋਲ ਪੈਸੇ ਹੁੰਦੇ ਤਾਂ ਅੱਜ ਇਹ ਨੌਜਵਾਨ ਮੰਜੇ ਉੱਪਰ ਪਿਆ ਨਾ ਹੁੰਦਾ। ਇਸ ਦਾ ਕਿਸੇ ਚੰਗੇ ਹਸਪਤਾਲ ਵਿੱਚ ਇਲਾਜ ਹੋ ਜਾਣਾ ਸੀ। ਸਰਬਜੀਤ ਦੇ ਘਰ ਦੀ ਹਾਲਤ ਬਹੁਤ ਖਸਤਾ ਸੀ। ਘਰ ਦੀਆਂ ਛੱਤਾਂ ਢਹਿ ਚੁੱਕੀਆਂ ਸਨ। ਇਹ ਘਰ ਵੋਟਾਂ ਵੇਲੇ ਬਾਦਲ ਸਰਕਾਰ ਵੱਲੋਂ ਗਰੀਬ ਲੋਕਾਂ ਨੂੰ ਪਾ ਕੇ ਦਿੱਤੇ ਗਏ ਸਨ। ਸਰਬਜੀਤ ਦੇ ਘਰ ਦੀ ਤਰਸਯੋਗ ਹਾਲਤ ਦੇਖ ਕੇ ਗੁਰਪ੍ਰੀਤ ਸਿੰਘ ਕੋਲੋਂ ਇਹ ਕਹਿਣ ਤੋਂ ਰਿਹਾ ਨਾ ਗਿਆ। ਦੇਸ਼ ਨੂੰ ਆਜ਼ਾਦ ਹੋਇਆਂ ਪਝੱਤਰ ਸਾਲ ਹੋ ਗਏ, ਲੋਕਾਂ ਨੂੰ ਸਿੱਖਿਆ ਤੇ ਸਿਹਤ ਸਹੂਲਤਾਂ ਨਾ ਮਿਲ ਸਕੀਆਂ। ਗਰੀਬ ਲੋਕਾਂ ਨੂੰ ਆਟਾ, ਚੌਲ, ਦਾਲ ਮੁਫਤ ਦੇ ਕੇ ਭਿਖਾਰੀ ਬਣਾ ਦਿੱਤਾ। ਸਰਕਾਰ ਦਾ ਫਰਜ਼ ਬਣਦਾ ਕਿ ਉਹ ਲੋਕਾਂ ਨੂੰ ਰੁਜ਼ਗਾਰ ਦੇਵੇ ਤਾਂ ਜੋ ਉਹ ਆਪਣੀਆਂ ਖਾਣ ਪੀਣ ਦੀਆਂ ਚੀਜ਼ਾਂ ਆਪ ਖਰੀਦ ਸਕਣ। ਸਰਕਾਰਾਂ ਬਦਲ ਜਾਂਦੀਆਂ ਹਨ, ਬੰਦੇ ਬਦਲ ਜਾਂਦੇ ਹਨ, ਪਰ ਸਿਸਟਮ ਨਹੀਂ ਬਦਲਦਾ। ਵਾਸਤਵ ਵਿੱਚ ਲੋਕ ਵੋਟਾਂ ਪਾ ਕੇ ਇਹਨਾਂ ਲੀਡਰਾਂ ਨੂੰ ਇਸ ਲਈ ਜਿਤਾਉਂਦੇ ਹਨ ਕਿ ਇਹ ਜਨਤਾ ਦਾ ਭਲਾ ਕਰਨਗੇ, ਪਰ ਇਹ ਕੁਰਸੀਆਂ ਤੇ ਬੈਠਦੇ ਹੀ ਭਾਈ ਭਤੀਜਾਵਾਦ, ਵੱਡੀਆਂ ਕੋਠੀਆਂ, ਕਾਰਾਂ ਤੇ ਕਾਰਖਾਨੇ ਬਣਾਉਣ ਵਿੱਚ ਲੱਗ ਜਾਂਦੇ ਨੇ ਤੇ ਲੋਕਾਂ ਨੂੰ ਦੋਹੀਂ ਹੱਥੀਂ ਲੁੱਟਦੇ ਹਨ। ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਉੱਤੇ ਆਪ ਗੁਲਛਰੇ ਉਡਾਉਂਦੇ ਹਨ, ਪੂਰੀ ਐਸ਼ ਕਰਦੇ ਹਨ। ਗਰੀਬੀ ਤੇ ਅਮੀਰੀ ਦਾ ਪਾੜਾ ਹੋਰ ਵਧੀ ਜਾ ਰਿਹਾ ਹੈ। ਅਮੀਰ ਹੋਰ ਅਮੀਰ ਤੇ ਗਰੀਬ ਹੋਰ ਗਰੀਬ ਹੋਈ ਜਾ ਰਹੇ ਨੇ। ਇਹ ਲੀਡਰ ਲੋਕਾਂ ਨੂੰ ਜਾਤ ਪਾਤ, ਧਰਮ, ਪਾਰਟੀਆਂ ਦੇ ਨਾਮ ਤੇ ਲੜਾਈ ਜਾਂਦੇ ਨੇ ਤੇ ਆਪ ਪਾੜੋ ਤੇ ਰਾਜ ਕਰੋ ਦੀ ਨੀਤੀ ਤਹਿਤ ਲੋਕਾਂ ਉੱਪਰ ਰਾਜ ਕਰੀ ਜਾ ਰਹੇ ਹਨ। ਜੇ ਕੋਈ ਗੈਰਤਮੰਦ ਪੰਜਾਬੀ ਨੌਜਵਾਨ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਤਾਂ ਉਸ ਨੂੰ ਜੇਲ੍ਹ ਵਿੱਚ ਡੱਕ ਦਿੱਤਾ ਜਾਂਦਾ ਜਾਂ ਮਾਰ ਦਿੱਤਾ ਜਾਂਦਾ ਹੈ। ਇਸ ਲਈ ਪੰਜਾਬ ਖਾਲੀ ਹੋ ਰਿਹਾ ਹੈ। ਸ਼ਾਹਕੋਟ ਦੇ ਨੇੜੇ ਇੱਕ ਪਿੰਡ ਬਾਲੀ ਬਰਾਜ ਹੈ ਜੋ ਲਗਭਗ ਪਚਾਨਵੇਂ ਫੀਸਦ ਖਾਲੀ ਹੋ ਚੁੱਕਾ ਹੈ। ਘਰਾਂ ਨੂੰ ਜੰਦਰੇ ਲੱਗ ਚੁੱਕੇ ਹਨ ਕਿਉਂਕਿ ਇਸ ਪਿੰਡ ਦੇ ਵਸਨੀਕ ਵਿਦੇਸ਼ਾਂ ਵਿੱਚ ਜਾ ਕੇ ਸੈੱਟ ਹੋ ਚੁੱਕੇ ਹਨ ਤੇ ਉੱਥੇ ਵਧੀਆ ਖਾਂਦੇ ਪੀਂਦੇ ਹਨ। ਉੱਥੋਂ ਦੀਆਂ ਸਰਕਾਰਾਂ ਲੋਕਾਂ ਦੀ ਕੀਤੀ ਮਿਹਨਤ ਦਾ ਮੁੱਲ ਪਾਉਂਦੀਆਂ ਹਨ, ਆਪਣੀ ਜਨਤਾ ਨੂੰ ਸੁੱਖ ਸਹੂਲਤਾਂ ਮੁਹੱਈਆ ਕਰਵਾਉਣਾ ਆਪਣਾ ਫਰਜ਼ ਸਮਝਦੀਆਂ ਹਨ। ਇਸ ਨੌਜਵਾਨ ਸਰਬਜੀਤ ਦੀ ਹਾਲਤ ਅੱਜ ਅਜਿਹੀ ਨਾ ਹੁੰਦੀ ਜੇ ਸਰਕਾਰ ਨੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਹੁੰਦੀਆਂ। ਸਰਕਾਰਾਂ ਦਾ ਓਟ ਆਸਰਾ ਛੱਡ ਕੇ ਲੋਕਾਂ ਨੂੰ ਆਪ ਹੀ ਹੰਭਲਾ ਮਾਰਨਾ ਚਾਹੀਦਾ ਹੈ ਤੇ ਆਪਣੇ ਪਿੰਡ, ਗਲੀ ਗੁਆਂਢ ਵਿੱਚ ਜੇ ਕੋਈ ਗਰੀਬ, ਲਾਚਾਰ ਤੇ ਲੋੜਵੰਦ ਹੋਵੇ, ਉਸ ਦੀ ਹਰ ਸੰਭਵ ਮਦਦ ਕਰਨੀ ਚਾਹੀਦੀ ਹੈ। ਸਰਦਾਰ ਗੁਰਪ੍ਰੀਤ ਸਿੰਘ ਸਰਬਜੀਤ ਨੂੰ ਆਪਣੇ ਨਾਲ ਸੁਪਨਿਆਂ ਦੇ ਘਰ ਲੈ ਆਉਂਦੇ ਹਨ ਤੇ ਉਸ ਦਾ ਇਲਾਜ ਕਰਵਾਉਣਾ ਸ਼ੁਰੂ ਕਰ ਦਿੰਦੇ ਹਨ। ਬਾਕੀ ਅਧਿਆਇ ਗਿਆਰਾਂ ਦੇ ਆਖਰੀ ਤੇ ਤੇਰ੍ਹਵੇਂ ਭਾਗ ਵਿੱਚ। ਧੰਨਵਾਦ।